ਬਾਣੀ ਵੀ ਅੱਜ ਨਾ ਵੰਡੀਆਂ ਪਾਈਆਂ ਜਾ ਰਹੀਆਂ ਹਨ ਬਾਣੀ ਵਿੱਚ। ਮਰਿਆਦਾ ਅਨੁਸਾਰ ਸਿੱਖ ਨੇ ਸ਼ਾਮ ਸਵੇਰੇ ਨਿਤਨੇਮ ਕਰਨਾ ਹੈ, ਕਿਉਂਕਿ ਇੱਥੇ ਜਿਹੜੀ ਗੱਲ ਹੁੰਦੀ ਹੈ ਨਾ, ਤੁਸੀਂ ਚਾਰ ਪੰਜ ਕਥਾਵਾਚਕ ਹਨ, ਜਿਹੜਾ ਕਥਾ ਵਿਚਾਰ ਕਰਦਾ ਹੈ, ਜੇ ਕੋਈ ਗੱਲ ਤੁਹਾਨੂੰ ਮਰਿਆਦਾ ਤੋਂ ਬਾਹਰ ਲੱਗਦੀ ਹੈ, ਤੁਸੀਂ ਉਹਨੂੰ ਖੜਾ ਕਰਕੇ ਪੁੱਛ ਸਕਦੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਸਾਡੇ ਅੰਦਰ ਬੜੇ ਭਰਮ ਭੁਲੇਖੇ ਪਾਏ ਜਾ ਰਹੇ ਹਨ, ਬਹੁਤ ਸਾਰੇ। ਅਸੀਂ ਭਰਮਾਂ ਦੇ ਵਿੱਚ ਅੱਜ ਕੱਲ੍ਹ ਰਹਿ ਰਹੇ ਹਾਂ। ਮਰਿਆਦਾ ਅਨੁਸਾਰ ਸਿੱਖ ਦਾ ਕੀ ਜੀਵਨ ਹੈ? ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕਰੇ, ਜਿਹਨੂੰ ਗੁਰੂ ਰਾਮਦਾਸ ਜੀ ਨੇ ਆਖਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੇ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤਸਰ ਨਹਾਵੇ, ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੁਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਸਿੱਖ ਦਾ ਫਰਜ਼ ਹੈ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕਰੇ, ਨਿਤਨੇਮ ਕਰੇ, ਅੰਮ੍ਰਿਤ ਵੇਲੇ ਦਾ ਨਿਤਨੇਮ ਜੋ ਪੰਜ ਬਾਣੀਆਂ ਦਾ। ਉਪਰੰਤ ਸਤ ਸੰਗਤ ਕਰੇ, ਜਿੱਥੇ ਆਸਾ ਦੀ ਵਾਰ ਚੱਲ ਰਹੀ ਹੈ, ਕਥਾ ਚੱਲ ਰਹੀ ਹੈ, ਗੁਰੂ ਦੇ ਦਰਸ਼ਨ ਕਰੇ, ਜਿੰਨਾ ਸਮਾਂ ਸੰਗਤ ਕਰੇ, ਆ ਕੇ ਸੇਵਾ ਕਰੇ, ਦਿਨੇ ਆਪਣੀ ਕਿਰਤ ਕਰੇ, ਕਿਰਤ ਕਮਾਈ ਕਰੇ। ਆਹ ਨਹੀਂ ਕਿ ਆਖਿਆ ਗੁਰੂ ਨੇ ਸਾਰਾ ਦਿਨ ਆ ਕੇ ਤੂੰ ਮੇਰੇ ਕੋਲ ਬੈਠਾ ਰਹਿ, ਕਿਰਤ ਕਰ, ਨਾਮ ਜਪ, ਵੰਡ ਛਕ। ਫਿਰ ਸ਼ਾਮ ਨੂੰ ਸੰਗਤ ਦਾ ਸਮਾਂ ਹੈ, ਸ਼ਾਮ ਨੂੰ ਆਪਣਾ ਨਿਤਨੇਮ ਕਰ, ਰਹਿਰਾਸ ਉਧਰ ਕਰ, ਸੰਗਤ ਕਰ, ਕੀਰਤਨ, ਗੁਰਬਾਣੀ, ਕਥਾ ਵਿਚਾਰ ਸੁਣ। ਬਸ ਸਿੰਪਲ ਜਿਹਾ ਰਸਤਾ ਹੈ। ਪਹਿਲੋਂ ਸਾਨੂੰ ਇਹ ਮਰਿਆਦਾ ਹੈ, ਕਰਨਾ ਹੀ ਕਰਨਾ ਹੈ। ਇਸ ਕਰਕੇ ਨਹੀਂ ਕਰਨਾ ਅਸੀਂ ਦੁਖੀ ਹਾਂ ਤਾਂ ਨਿਤਨੇਮ ਕਰੀਏ, ਇਸ ਕਰਕੇ ਨਿਤਨੇਮ ਨਹੀਂ ਕਰਨਾ ਕਿ ਸੰਗਤ ਨਹੀਂ ਕਰਨੀ ਕਿ ਸਾਡਾ ਕਾਰੋਬਾਰ ਨਹੀਂ ਚੱਲਣ ਦਾ ਤਾਂ ਕਰਨਾ ਹੈ। ਨਹੀਂ, ਇਸ ਕਰਕੇ ਨਹੀਂ ਕਰਨਾ, ਇਹ ਮਰਿਆਦਾ ਹੈ, ਗੁਰੂ ਦੇ ਖੁਸ਼ੀਆਂ ਲੈਣੀਆਂ ਤੇ ਇੱਧਰ ਜੁੜਨਾ ਹੈ। ਪਹਿਲਾਂ ਇਸ ਬੰਨੇ ਜੋੜਿਆ ਗਿਆ, ਨਿਤਨੇਮ ਕਰੋ, ਦੁੱਖ ਦੂਰ ਹੋਣਗੇ। ਫਿਰ ਜੋੜਿਆ ਗਿਆ ਸੁਖਮਨੀ ਸਾਹਿਬ ਦਾ ਪਾਠ ਕਰੋ। ਸੁਖਮਨੀ ਸਾਹਿਬ ਦੇ ਪਾਠ ਕਰਨ ਨਾਲ ਇਹ ਹੁੰਦਾ ਹੈ, ਉਹ ਹੁੰਦਾ ਹੈ, ਇਹ ਮਿਲੇਗਾ, ਉਹ ਮਿਲੇਗਾ। ਵੇਖੋ, ਵਪਾਰ ਹੈ ਨਾ, ਵਪਾਰ ਕਰਾਉਣ ਲੱਗ ਪਏ ਸਾਥੋਂ। ਬੜੀਆਂ ਬੜੀਆਂ ਲੜੀਆਂ ਸੁਖਮਨੀ ਸਾਹਿਬ ਦੀਆਂ, ਸਾਰਾ ਸਾਰਾ ਦਿਨ ਸੁਖਮਨੀ ਸਾਹਿਬ ਕਰਾਤਾ। ਕਿਸੇ ਨੇ ਆਖਿਆ ਪੰਜ ਸੁਖਮਨੀ ਸਾਹਿਬ ਦੇ ਪਾਠ ਕਰਿਆ ਕਰੋ। ਹੁਣ ਜਿਹਨੇ ਪੰਜ ਪਾਠ ਕਰਨੇ ਹਨ, 5 ਘੰਟੇ ਤੋਂ ਤੇ ਗਏ ਨਾ। ਪੰਜ ਪਾਠ 5 ਘੰਟੇ ਲਏਗਾ ਨਾ, ਜੇ ਆਰਾਮ ਨਾਲ ਸ਼ਰਧਾ ਨਾਲ ਕਰਾਂਗੇ। ਜੇ ਅੱਧੇ ਘੰਟੇ 'ਚ ਜੇ ਖਾਨਾ ਪੂਰਤੀ ਕਰਨੀ ਤਾਂ ਵੀ 2.5 ਘੰਟੇ ਗਏ, ਨਿਤਨੇਮ ਦੇ ਪਾ ਕੇ 4-5 ਘੰਟੇ ਸਾਰੇ। ਫਿਰ ਸੁਖਮਨੀ ਸਾਹਿਬ ਨਾਲ ਜੋੜਿਆ ਗਿਆ, ਸੁਖਮਨੀ ਸਾਹਿਬ ਦਾ ਪਾਠ ਕਰੋ ਜੀ, ਤੁਹਾਡੇ ਦੁੱਖ ਦੂਰ ਹੋਣਗੇ, ਤੁਹਾਡੇ ਕਾਰੋਬਾਰਾਂ 'ਚ ਬਰਕਤਾਂ ਹੋਣਗੀਆਂ, ਉਹ ਹੋਣਗੀਆਂ। ਜਮ ਜਮ ਕਰੋ ਸੁਖਮਨੀ ਸਾਹਿਬ ਦਾ ਪਾਠ, ਲੇਕਿਨ ਇਸ ਭਾਵਨਾ ਨਾਲ ਨਹੀਂ ਕਰਨਾ ਕਿ ਮੇਰਾ ਦੁੱਖ ਦੂਰ ਹੋਵੇ, ਮੈਂ ਪਾਠ ਕਰ ਰਿਹਾ, ਇਹਦਾ ਮਤਲਬ ਅਸੀਂ ਵਪਾਰ ਕਰ ਰਹੇ ਹਾਂ, ਸੌਦਾ ਕਰ ਰਹੇ ਹਾਂ। ਫਿਰ ਸੋਚਿਆ ਕਿ ਕਾਫੀ ਸਾਲ ਬੀਤ ਗਏ, ਹੁਣ ਸੁਖਮਨੀ ਸਾਹਿਬ ਜੋੜਿਆ, ਹੁਣ ਕੋਈ ਨਵਾਂ ਐਟਮ ਕੱਢੀਏ।
ਅੱਜ ਕੱਲ੍ਹ ਕੀ ਚੱਲ ਰਿਹਾ ਹੈ? ਮਾਫ ਕਰੋ, ਮੈਂ ਪਹਿਲੀ ਵਾਰੀ ਲਾਈਵ ਬੋਲ ਰਿਹਾ। ਅੱਜ ਇੱਕ ਹੋਰ ਆ ਗਿਆ ਚੌਪਹਿਰਾ, ਚੌਪਹਿਰਾ, ਚਾਰ ਪਹਿਰ ਹੀ। ਐਤਵਾਰ ਵਾਲਾ ਦਿਨ ਚੁਣ ਲਿਆ। ਹੁਣ ਜਾ ਕੇ ਜਿੱਥੇ ਜਿੱਥੇ ਹੋ ਰਿਹਾ ਉੱਥੇ ਉੱਥੇ ਜਾ ਕੇ ਵੇਖੋ ਹਾਲਾਤ ਕੀ ਹੋ ਰਹੇ। ਪ੍ਰਚਾਰਿਆ ਜਾ ਰਿਹਾ ਹੈ ਚੌਪਹਿਰਾ ਕਰਨ ਦੇ ਨਾਲ ਸਾਡਾ ਇਹ ਕੰਮ ਹੋ ਗਿਆ, ਇਹ ਹੋ ਜਾਏਗਾ, ਦੁੱਖ ਦੂਰ ਹੋ ਜਾਣਗੇ, ਕਾਰੋਬਾਰ ਹੋ ਜਾਣਗੇ। ਉੱਚੇ ਪੰਜ ਬਾਣੀਆਂ ਲੈਣ ਦੀਆਂ। ਹੁਣ ਸ਼ਬਦ ਗੁਰੂ ਤੋਂ ਤੋੜਨ ਦੇ ਸਾਰੇ, ਹੁਣ ਵੇਖਿਓ ਕੁਝ ਦਿਨ ਚੱਲੇਗਾ, ਬਾਅਦ ਦੇ ਵਿੱਚ ਫਿਰ ਨਵੀਂ ਕੋਈ ਚੀਜ਼ ਕੱਢਣਗੇ, ਨਵੀਂ ਚੀਜ਼। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਨਾਲ ਜੋੜਨਾ ਹੈ ਨਾ, ਉਹ ਆਪ ਇਹ ਕਰਾਉਣਗੇ ਤਾਂ ਹੀ ਉਹਨਾਂ ਦੇ ਘਰ ਭਰਨਗੇ, ਢਿੱਡ ਭਰ। ਮੈਂ ਇਹ ਗੱਲ ਫਿਰ ਕਹਿੰਦੇ ਪੜ੍ਹਾ ਤੇ ਬਾਣੀ ਰਹੇ ਨੇ, ਪੜ੍ਹਾ ਤੇ ਬਾਣੀ ਰਹੇ ਹਨ ਨਾ। ਹਾਂਜੀ, ਬਾਣੀ ਹੀ ਪੜ੍ਹਾਉਣਗੇ, ਬਾਣੀ ਤੋਂ ਬਿਨਾਂ ਉਹਨਾਂ ਦੀਆਂ ਦੁਕਾਨਾਂ ਹੀ ਨਹੀਂ ਚੱਲਣੀਆਂ। ਆਸਰਾ ਤੇ ਗੁਰੂ ਦਾ ਲੈਣਾ। ਹੁਣ ਕੁਝ ਦਿਨਾਂ ਬਾਅਦ ਉਹ ਹੋਰ ਕੋਈ ਸਿਸਟਮ ਨਵਾਂ ਕੱਢਣਗੇ ਕਿ ਹੁਣ ਚੁਪਹਿਰਾ ਸਾਹਿਬ ਵੀ ਕਾਫੀ ਚੱਲ ਗਿਆ ਹੈ, ਬਥੇਰਾ ਦੁਨੀਆ ਨੂੰ ਲੁੱਟ ਲਿਆ ਏ, ਘਰ ਭਰ ਲਏ ਹਨ, ਹੁਣ ਦੂਜੇ ਬੰਨੇ ਚੱਲੋ, ਹੁਣ ਆਹ ਪਾਠ ਕਰੋ, ਉਹ ਪਾਠ। ਨਹੀਂ ਸਿੱਖਾ, ਬਾਣੀ ਜਮ ਜਮ ਪੜ੍ਹ, ਆਪਣੇ ਗੁਰੂ ਦੇ ਗੋਦ 'ਚ ਬੈਠ ਕੇ ਪੜ੍ਹ। ਐਵੇਂ ਭਰਮਾਂ 'ਚ ਨਾ ਪਾਓ। ਸ਼ਾਮ ਸਵੇਰ ਦਾ ਨਿਤਨੇਮ ਕਰੋ, ਆਪਣਾ ਸਹਿਜ ਪਾਠ ਕਰੋ। ਜਿੱਥੇ ਕੀਰਤਨ ਦਰਬਾਰ ਹੈ, ਸ਼ਾਮ ਸਵੇਰੇ ਤੁਹਾਡੇ ਘਰ ਦੇ, ਗਲੀ ਦੇ, ਮੁਹੱਲੇ ਦੇ ਜੋ ਵੀ ਗੁਰਦੁਆਰੇ ਸਾਹਿਬ ਹਨ, ਉੱਥੇ ਜਾਇਆ ਕਰੋ, ਸੰਗਤ ਕਰਿਆ ਕਰੋ। ਤੁਹਾਡੇ ਆਪਣੇ ਲਾਗੇ ਗੁਰੂ ਘਰ ਖਾਲੀ ਹੁੰਦੇ ਹਨ, ਕੀਰਤਨੀਏ ਇਕੱਲੇ ਬੈਠੇ ਗਾ ਰਹੇ ਹੋਣ, ਭਾਈ ਇਕੱਲਾ ਸੁਖਾਸਨ ਕਰਦਾ ਤੇ ਤੁਸੀਂ ਇੱਧਰ ਉੱਧਰ ਵਹੀਰਾਂ ਕੱਟ ਕੇ ਜਾਂਦੇ ਜੋ। ਗੁਰੂ ਉਹੀ ਹੈ, ਚਾਹੇ ਗੁਰੂ ਇੱਥੇ ਹੈ, ਚਾਹੇ ਗੁਰੂ ਗੁਰੂ ਰਾਮਦਾਸ ਜੀ ਦੇ ਦਰਬਾਰ ਹੈ। ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਇੱਕ ਹੀ ਹੈ। ਜੇ ਤੁਹਾਡੇ ਘਰ ਦੇ ਮੁਹੱਲੇ ਦੇ ਵਿੱਚ ਗੁਰੂ ਘਰੋਂ ਕੁਝ ਨਹੀਂ ਮਿਲਿਆ ਤੇ ਇਹ ਮਤਾ ਯਾਦ ਰੱਖਿਓ, ਮੈਨੂੰ ਉੱਥੋਂ ਮਿਲ ਜਾਏਗਾ, ਉੱਥੋਂ ਮਿਲ ਜਾਵੇਗਾ। ਫਲ ਤੇਰੀ ਨੀਤ ਨੂੰ ਲੱਗਣੇ ਹਨ, ਨੀਅਤ ਨੂੰ। ਇਸ ਕਰਕੇ ਮੈਂ ਬੇਨਤੀ ਕਰਾਂ, ਮੁੜ ਆਓ ਵਾਪਸ। ਉਹਨਾਂ ਨੇ ਤੁਹਾਨੂੰ ਭਜਾਉਂਦੇ ਰਹਿਣਾ, ਉਹਨਾਂ ਨੇ ਵਿਚਾਰ ਨਾਲੋਂ ਤੋੜੀ ਰੱਖਣਾ ਹੈ। ਜਿਹੜਾ ਸਿੱਖ, ਮੈਂ ਤਾਂ ਕਹਿੰਦਾ ਨਾ, ਕਈ ਨਾ ਸੰਗਰਾਂਦ ਵਾਲੇ ਦਿਨ ਜੀ ਮੈਂ ਅੱਜ ਸੰਗਰਾਂਦ ਦੇ ਗੁਰਦੁਆਰੇ ਜਾ ਕੇ ਆਉਣਾ। ਕਿਉਂ? ਅੱਜ ਸੰਗਰਾਂਦ ਹੈ, ਅੱਜ ਮੱਸਿਆ, ਅੱਜ ਪੂਰਨਮਾਸੀ ਹੈ। ਉਹਨੇ ਨਹਾ ਧੋ ਕੇ ਫਿਰ ਆਏਗਾ ਗੁਰਦੁਆਰੇ ਕਿ ਸੰਗਰਾਂਦ ਦੇ ਮੱਥਾ ਟੇਕਾਂ। ਤੇ ਇੱਕ ਜਿਹੜੇ ਤੁਹਾਡੇ ਵਰਗੇ ਗੁਰਸਿੱਖ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਆ ਰਹੇ ਹਨ, ਉਹਨਾਂ ਵਾਸਤੇ ਨਿੱਤ ਹੀ ਸੰਗਰਾਂਦ ਹੈ। ਕੱਲੇ ਐਤਵਾਰ ਚੁਪਹਿਰਾ ਕਰਨ ਦੇ ਨਾਲ ਤੁਹਾਡਾ ਪਾਰ ਉਤਾਰਾ ਹੋ ਜਾਏਗਾ? ਇੱਕ ਸਿੱਖ ਰੋਜ਼ਾਨਾ ਹੁਣ ਆਪ ਜੀ ਦੇ ਗੁਰੂ ਘਰ ਸਵੇਰੇ ਅੰਮ੍ਰਿਤ ਵੇਲੇ ਘੱਟੋ ਘੱਟ 40-50 ਪ੍ਰਾਣੀ 100 ਤੱਕ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਜਿਹੜੇ ਰੋਜ਼ਾਨਾ ਨਿਤਨੇਮ ਪੰਜ ਬਾਣੀਆਂ ਪੜ੍ਹ ਰਹੇ ਹਨ, ਉਹਨਾਂ ਨੂੰ ਕਿਸ ਚੁਪਹਿਰੇ ਦੀ ਲੋੜ ਹੈ? ਉਹ ਤੇ ਅੰਮ੍ਰਿਤ ਵੇਲੇ ਕਰ ਗਏ ਪੰਜ ਬਾਣੀਆਂ ਦਾ ਪਾਠ। ਉਹ ਹੁਣ ਸਪੈਸ਼ਲ ਦੁਪਹਿਰਾਂ ਵੀ 2-3 ਘੰਟੇ ਆਪਣੇ ਬਰਬਾਦ ਕਰਨਗੇ, ਉਹਨਾਂ ਨੂੰ ਲੋੜ ਨਹੀਂ ਹੈ। ਇਹ ਮੈਂ ਮਾਫ ਕਰਿਓ, ਉੱਥੇ ਕਹੋਗੇ ਬਾਣੀ, ਹਾਂ, ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਸੱਚ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜਿਹੜਾ ਨਿਤਨੇਮ ਅੰਮ੍ਰਿਤ ਵੇਲੇ ਦਾ ਹੈ, ਗੁਰੂ ਨਾਨਕ ਨੇ ਆਖਿਆ, ਮਰਿਆਦਾ ਨੇ ਆਖਿਆ, ਅੰਮ੍ਰਿਤ ਵੇਲੇ ਹੀ ਹੋਵੇ ਤਾਂ ਫੇਰ ਹੀ ਫਲ ਲੱਗੇਗਾ। ਉਹ ਅੰਮ੍ਰਿਤ ਵੇਲਾ ਵੱਤੇ ਦਾ ਵੇਲਾ ਹੈ ਨਾ। ਇਹ ਸਭ ਢੰਗ ਹਨ ਆਪਣੇ ਘਰ ਭਰਨ ਦੇ, ਆਪਣੇ ਢਿੱਡ ਭਰਨ ਦੇ, ਭਰਮ ਵਿੱਚ ਪਾਉਣ ਦਾ। ਤੇ ਭਰਮ ਅਸੀਂ ਫਸੇ ਪਏ ਹਾਂ। ਕਿਉਂ? ਕਿਉਂਕਿ ਪੁਜਾਰੀ ਨੇ ਦੇਖਿਆ ਸੀਗਾ ਇਹ ਦੁਖੀ ਹੈ, ਇਹਨੂੰ ਤੀਰਥਾਂ ਤੇ ਨਵਾਓ, ਇਹਦੇ ਪਾਸੋਂ ਦਾਨ ਪੁੰਨ ਕਰਾਓ, ਇਹਦੇ ਪਾਸੋਂ ਹਵਨ ਕਰਾਓ, ਯੱਗ ਕਰਾਓ, ਪੂਜਾ ਦਾ ਧਾਨ ਲਓ। ਇਹ ਤੇ ਦੁਖੀ ਬੈਠਾ, ਜਿਵੇਂ ਕਵੇਂਗਾ ਉਵੇਂ ਦੇਈ ਜਾਣਾ ਹੈ। ਸਾਡੇ ਵਾਲਿਆਂ ਨੇ ਵੀ ਭੇਦ ਪਾ ਲਿਆ ਹੈ, ਇਹ ਦੁਖੀ ਬੈਠੇ ਹਨ, ਪੈਸਾ ਵਾਧੂ ਹੈ, ਇਹਨਾਂ ਕੋਲੋਂ ਲੁੱਟਣਾ ਹੈ, ਬਸ ਜੁਗਤਾਂ ਬਦਲੀ ਜਾਓ ਤੇ ਖਿੱਚੀ ਜਾਓ। ਇਹ ਕਾਰਨ ਹੀ ਇਸ ਕਰਕੇ ਹੋਇਆ, ਸਾਨੂੰ ਆਪਣੇ ਗੁਰੂ ਤੇ ਭਰੋਸਾ ਨਹੀਂ, ਨਿਤਨੇਮ ਅੰਮ੍ਰਿਤ ਵੇਲੇ ਤੇ ਭਰੋਸਾ ਨਹੀਂ ਰਿਹਾ, ਇਸ ਕਰਕੇ ਅਸੀਂ ਭਰਮਾਂ 'ਚ ਪੈ ਗਏ। ਨਹੀਂ ਪਿਆਰਿਓ, ਭਰਮਾਂ ਤੋਂ ਬਾਹਰ ਆਓ। ਹਰ ਇੱਕ ਥਾਂ ਰੱਬ ਪੂਰਨ ਤੌਰ ਤੇ ਹੈ। ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ ਤੇ ਲੱਗੇ ਰਹੋ ਬਸ। ਇਹੀ ਰਾਮਾਨੰਦ ਜੀ ਦਾ, ਭਗਤ ਜੀ ਦਾ ਸ਼ਬਦ ਸਾਂਝ ਪਾ ਰਿਹਾ। ਕਹਿੰਦੇ ਪੰਡਤ ਨੇ ਆਖਿਆ ਠਾਕੁਰ ਮੰਦਰ 'ਚ ਹੈ, ਮੇਰੇ ਮਨ 'ਚ ਇੱਛਾ ਹੋਈ ਕਿ ਮਿਲ ਕੇ ਆਵਾਂ। ਏਕ ਦਿਵਸ ਮਨ ਭਈ ਉਮੰਗ, ਕਸ ਚੰਦਨ ਚੋਆ ਬਹੁ ਸੁਗੰਧ। ਕਹਿੰਦੇ ਮੇਰੇ ਮਨ 'ਚ ਡਿਜ਼ਾਇਰ, ਇੱਛਾ ਹੈ ਕਿ ਮੈਂ ਵੀ ਮੰਦਰ 'ਚ ਜਾ ਕੇ ਮਿਲ ਕੇ ਆਵਾਂ, ਸੁਣਿਆ ਹੈ ਉੱਥੇ ਰੱਬ ਹੈ, ਉੱਥੇ ਜਾਇਆ ਸੁੱਖ ਜ਼ਿਆਦਾ ਮਿਲਦੇ ਹਨ, ਉੱਥੇ ਠਾਕੁਰ ਦੇ ਦਰਸ਼ਨ ਹੋਣਗੇ। ਕਹਿੰਦੇ ਮੈਂ ਪੂਜਾ ਦੀ ਥਾਲੀ ਤਿਆਰ ਕੀਤੀ, ਚੰਦਨ ਚੋਆ ਆਦਿ ਸਾਰਾ, ਕਸ ਚੰਦਨ ਚੋਆ ਬਹੁ ਸੁਗੰਧ, ਪੂਜਨ ਚਾਲੀ ਬ੍ਰਹਮ ਠਾਏ। ਮੈਂ ਠਾਕੁਰ ਨੂੰ ਪੂਜਣ ਵਾਸਤੇ ਤੁਰਿਆ, ਲੇਕਿਨ ਸੋ ਬ੍ਰਹਮ ਬਤਾਇਓ ਗੁਰ।